ਇਸ ਵਕਤ ਅਸੀਂ ਜਲੰਧਰ ਲੁਧਿਆਣਾ ਹਾਈਵੇ ਦੇ ਕੋਲ ਖੜੇ ਹਾਂ, ਜਿਸ ਜਗ੍ਹਾ ਦੇ ਉੱਤੇ ਕਾਫੀ ਵੱਡਾ ਐਕਸੀਡੈਂਟ ਹੋਇਆ ਹੈ। ਇਹ ਐਕਸੀਡੈਂਟ ਦੇਰ ਰਾਤ 1 ਵਜੇ ਨੂੰ ਹੋਇਆ ਹੈ, ਤਾਂ ਉਸ ਦੀ ਤਸਵੀਰ ਤੁਸੀਂ ਜ਼ਰੂਰ ਦੇਖੋ। ਸਟਾਰ ਟਰਾਂਸਪੋਰਟਰ ਦੀ ਇਹ ਗੱਡੀ ਹੈ, ਜਿਸ ਦੇ ਨਾਲ ਜਿਹੜਾ ਹੈ ਉਹ ਸਾਹਮਣੇ ਤੁਸੀਂ ਜ਼ਰੂਰ ਟਰੱਕ ਦੇਖੋ, ਉਸ ਟਰੱਕ ਦੇ ਨਾਲ ਜਿਹੜਾ ਹੈ ਉਹ ਟੱਕਰ ਹੋਈ ਹੈ। ਕਾਫੀ ਭਿਆਨਕ ਟੱਕਰ ਹੈ, ਜਿਸ ਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ, ਚਾਹੇ ਟਰੱਕ ਹੋਵੇ ਜਾਂ ਫਿਰ ਚਾਹੇ ਇਹ ਟਰਾਂਸਪੋਰਟ ਦੀ ਗੱਡੀ ਹੋਵੇ, ਦੋਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਨੁਕਸਾਨ ਕਿਉਂਕਿ ਤਸਵੀਰ ਤੁਸੀਂ ਦੇਖ ਹੀ ਰਹੇ ਹੋਵੋਗੇ ਕਿੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਹੈ, ਉਹ ਤੁਸੀਂ ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਖਤਰਨਾਕ ਤਰੀਕੇ ਦੇ ਨਾਲ ਐਕਸੀਡੈਂਟ ਹੋਇਆ ਹੋਵੇਗਾ, ਕਿੰਨੀ ਕੁ ਸਪੀਡ ਜਿਹੜੀ ਹੈ ਉਹ ਇਸ ਗੱਡੀ ਦੀ ਹੋਵੇਗੀ ਜੇ ਸਿੱਧਾ ਜਾ ਕੇ ਜਿਹੜਾ ਹੈ ਉਹ ਇਹਨਾਂ ਰੈਲਿੰਗ ਦੇ ਵਿੱਚ ਵੱਜੀ ਤੇ ਰੈਲਿੰਗ ਵੀ ਜਿਹੜੀ ਹੈ ਉਹ ਪੂਰੀ ਅੰਦਰ ਚੱਲ ਗਈ ਹੈ। ਤਾਂ ਤਸਵੀਰ ਤੁਸੀਂ ਜ਼ਰੂਰ ਦੇਖੋ। ਹਾਲਾਂਕਿ ਡਰਾਈਵਰ ਜਿਸ ਜਗ੍ਹਾ ਦੇ ਉੱਤੇ ਬੈਠਦਾ ਹੈ, ਉਸ ਜਗ੍ਹਾ ਤੱਕ ਜਿਹੜੀ ਹੈ ਉਹ ਰੈਲਿੰਗ ਅੰਦਰ ਤੱਕ ਘੁਸੀ ਹੋਈ ਹੈ। ਕਾਫੀ ਖਤਰਨਾਕ ਤਰੀਕੇ ਦੇ ਨਾਲ ਇਹ ਐਕਸੀਡੈਂਟ ਹੋਇਆ ਹੈ। ਜਾਨ ਮਾਲ ਹਜੇ ਜਿਹੜਾ ਹੈ ਦੱਸਿਆ ਜਾ ਰਿਹਾ ਹੈ ਕਿ ਬਚਾਵ ਹੈਗਾ ਹੈ, ਦੋਨੋਂ ਹੀ ਡਰਾਈਵਰ ਜਿਹੜੇ ਨੇ ਉਹ ਬਚੇ ਹੋਏ ਨੇ, ਪਰ ਜਿਹੜਾ ਇਹ ਗੱਡੀ ਦਾ ਡਰਾਈਵਰ ਹੈਗਾ ਹੈ, ਉਸ ਨੂੰ ਜਿਹੜਾ ਹੈ ਉਹ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ। ਚੂਲਾ ਉਸ ਦਾ ਟੁੱਟ ਗਿਆ ਹੈ, ਉਸਦੇ ਪੈਰ ਦੇ ਵਿੱਚ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ। ਹਰੇਕ ਤਰੀਕੇ ਦੇ ਨਾਲ ਜਿਹੜਾ ਹੈ ਪੁਲਿਸ ਇਸ ਐਕਸੀਡੈਂਟ ਨੂੰ ਜਿਹੜਾ ਹੈ ਉਹ ਦੇਖਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਇੱਕ ਤਸਵੀਰ ਜ਼ਰੂਰ ਦਿਖਾਊਂਗਾ, ਇਹ ਗੱਡੀ ਦੇ ਉੱਪਰ ਦੇਖੋ, ਜੇਸੀਬੀ ਜਿਹੜੀ ਹੈਗੀ ਹੈ, ਉਹ ਰਨਿੰਗ ਜੇਸੀਬੀ ਜਿਹੜੀ ਹੈ ਉਹ ਲੱਦੀ ਹੋਈ ਹੈ। ਕਾਫੀ ਭਾਰੀ ਸਮਾਨ ਜਿਹੜਾ ਹੈ ਉਹ ਲੱਦਿਆ ਹੋਇਆ ਹੈ, ਜਿਸ ਨੂੰ ਲੈ ਕੇ ਇਹ ਗੱਡੀ ਜਿਹੜੀ ਹੈ ਉਹ ਆਪਣੇ ਰੂਟ ਦੇ ਉੱਪਰ ਜਾ ਰਹੀ ਸੀ। ਪਰ ਰਾਤ 1 ਵਜੇ ਦੇ ਕਰੀਬ ਜਿਹੜਾ ਹੈ ਉਹ ਭਾਰੀ ਵੱਡਾ ਜਿਹੜਾ ਹੈ ਉਹ ਐਕਸੀਡੈਂਟ ਇਹ ਦੇਖਣ ਨੂੰ ਮਿਲਿਆ ਹੈ। ਗੱਡੀ ਦੇ ਮਾਲਕ ਵੀ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ, ਕਿਉਂਕਿ ਉਹਨਾਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਇਸ ਤਰੀਕੇ ਦੇ ਨਾਲ ਐਕਸੀਡੈਂਟ ਹੋਇਆ ਤੇ ਉਹ ਵੀ ਜਿਹੜੇ ਨੇ ਉਹ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਐਕਸੀਡੈਂਟ ਹੋਇਆ ਹੈ, ਕਾਫੀ ਖਤਰਨਾਕ ਐਕਸੀਡੈਂਟ ਹੈ। ਇਹ ਤੁਸੀਂ ਤਸਵੀਰ ਜ਼ਰੂਰ ਦੇਖੋ, ਰੈਲਿੰਗ ਦੀ ਤਸਵੀਰ ਜ਼ਰੂਰ ਦੇਖੋ, ਜੋ ਕਿ ਪੂਰੀ ਅੰਦਰ ਤੱਕ ਜਿਹੜੀ ਹੈ ਉਹ ਰੈਲਿੰਗ ਗਈ ਹੋਈ ਹੈ। ਹਰੇਕ ਤਰੀਕੇ ਦੇ ਨਾਲ ਇਸ ਚੀਜ਼ ਨੂੰ ਜ਼ਰੂਰ ਦੇਖਣ ਲੈ ਕੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਐਕਸੀਡੈਂਟ ਹੋਇਆ, ਕਾਫੀ ਖਤਰਨਾਕ ਤਰੀਕੇ ਦੇ ਨਾਲ ਇਹ ਐਕਸੀਡੈਂਟ ਹੈ। ਤਾਂ ਤਸਵੀਰਾਂ ਤੁਸੀਂ ਜ਼ਰੂਰ ਜਲੰਧਰ ਲੁਧਿਆਣਾ ਹਾਈਵੇ ਦੀ ਦੇਖ ਰਹੇ ਹੋਵੋਗੇ, ਜਿੱਥੇ ਦੂਜੇ ਪਾਸੇ ਵੀ ਕਾਫੀ ਹੁਣ ਹੌਲੀ ਹੌਲੀ ਜਿਹੜਾ ਹੈ ਉਹ ਜਾਮ ਲੱਗਣਾ ਵੀ ਸ਼ੁਰੂ ਹੋ ਗਿਆ ਹੈ। ਜੇਕਰ ਸਵੇਰ ਦੀ ਗੱਲ ਕਰਾਂ ਤਾਂ ਸਵੇਰ ਤੋਂ ਲੈ ਕੇ ਹੁਣ ਤੱਕ ਇਸ ਹਾਈਵੇ ਦੇ ਵਿੱਚ ਜਾਮ ਹੈ। ਜੇਕਰ ਤੁਸੀਂ ਜਲੰਧਰ ਤੋਂ ਲੁਧਿਆਣੇ ਵੱਲ ਜਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਕਾਫੀ ਇੰਪੋਰਟੈਂਟ ਹੋ ਸਕਦੀ ਹੈ। ਜਿਸ ਤਰੀਕੇ ਦੇ ਨਾਲ ਐਕਸੀਡੈਂਟ ਹੋਇਆ ਹੈ ਤਾਂ ਜਾਮ ਵੀ ਕਾਫੀ ਜਿਹੜਾ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ। ਹਰੇਕ ਤਰੀਕੇ ਦੀ ਤੁਹਾਨੂੰ ਤਸਵੀਰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਮਾਲਕ ਜਿਹੜੇ ਨੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਜਿਹੜੀ ਹੈ ਉਹ ਮੈਂ ਤਸਵੀਰ ਉਸ ਗੱਡੀ ਦੀ ਵੀ ਦਿਖਾਊਂਗਾ ਜਿਸ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਹੈ। ਹਾਲਾਂਕਿ ਇਹ ਗੱਡੀ ਪਲਟ ਕੇ ਜਿਹੜੀ ਹੈ ਉਸ ਸਾਈਡ ਆ ਗਈ ਹੈ, ਪਰ ਦੂਸਰੀ ਗੱਡੀ ਜਿਹੜੀ ਹੈ ਉਹ ਤੁਸੀਂ ਜ਼ਰੂਰ ਤਸਵੀਰ ਦੇਖੋ, ਟਰੱਕ ਦੂਸਰੀ ਸਾਈਡ ਜਿਹੜਾ ਹੈ ਉਹ ਖੜਾ ਹੋਇਆ ਹੈ। ਉਸਦੇ ਵੀ ਕਾਫੀ ਜਿਹੜਾ ਹੈ ਉਹ ਨੁਕਸਾਨ ਹੋਇਆ, ਚਿਥੜੇ ਕਾਫੀ ਉੱਡੇ ਹੋਏ ਨੇ ਗੱਡੀ ਦੇ ਵਿੱਚ। ਡਰਾਈਵਰ ਜੋ ਮੌਜੂਦ ਸੀਗਾ ਉਸ ਨੂੰ ਵੀ ਹੁਣ ਤੱਕ ਦੱਸਿਆ ਜਾ ਰਿਹਾ ਹੈ ਗੰਭੀਰ ਸੱਟਾਂ ਜਿਹੜੀਆਂ ਨੇ ਉਹ ਲੱਗੀਆਂ ਨੇ। ਇਸ ਗੱਡੀ ਦਾ ਮਾਲਕ ਜਿਹੜਾ ਹੈ ਉਹ ਵੀ ਪਹੁੰਚਿਆ ਹੋਇਆ ਹੈ, ਉਸ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਹਾਲਾਂਕਿ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਇਸ ਵਕਤ ਟ੍ਰੈਫਿਕ ਕੰਟਰੋਲ ਕਰਨ ਦੀ ਵੀ ਜਿਹੜੀ ਹੈ ਉਹ ਪੁਰਜ਼ੋਰ ਤਰੀਕੇ ਦੇ ਨਾਲ ਜਿਹੜੀ ਹੈ ਉਹ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਪੁਲਿਸ ਮੁਲਾਜ਼ਮ ਨੇ ਗੱਲਬਾਤ ਕਰਦੇ ਹਾਂ। ਅੱਛਾ, ਕਦੋਂ ਪਤਾ ਲੱਗਦਾ ਹੈ ਐਕਸੀਡੈਂਟ ਦਾ, ਕਦੋਂ ਇਹ ਐਕਸੀਡੈਂਟ?
ਇਹ ਰਾਤ ਨੂੰ 1:30 ਵਜੇ ਕਰੀਬ ਦੀ ਗੱਲ ਹੈ ਜੋ ਪਤਾ ਲੱਗਿਆ।
ਕਿਸ ਤਰੀਕੇ ਦੇ ਨਾਲ ਹੋਇਆ, ਕੁਝ ਦੱਸਿਆ?
ਇਹ ਜਿਹੜਾ ਮੌਕੇ ਤੇ ਡਰਾਈਵਰ ਹੈ ਜਿਹੜਾ ਬਚਾਅ ਹੋ ਗਿਆ, ਇਹ ਕਹਿੰਦਾ ਕਿ ਮੂਹਰੇ ਮੇਰੇ ਕੋਈ ਅਵਾਰਾ ਪਸ਼ੂ ਕੋਈ ਆ ਗਿਆ, ਉਹਨੂੰ ਬਚਾਉਣ ਲੱਗੇ ਲਈ ਕੋਈ ਬ੍ਰੇਕ ਲੱਗ ਗਈ, ਉਹ ਗੱਡੀ ਲੋਡ ਸੀਗੀ, ਕਾਫੀ ਸੀਗੀ, ਭਾਰੀ ਸੀਗੀ, ਉਹਦੇ ਨਾਲ ਕੰਟਰੋਲ ਤੋਂ ਓਵਰ ਬਾਹਰ ਹੋ ਗਈ। ਉਹ
ਬਚਾਅ ਹੋਇਆ ਦੋਨਾਂ ਦਾ?
ਹਾਂਜੀ, ਇਹਦਾ ਵੀ ਬਚਾਅ ਹੋ ਗਿਆ, ਉਹ ਡਰਾਈਵਰ ਦੀ ਲੱਤ ਟੁੱਟ ਗਈ ਆ ਤੇ ਚੂੜਾ ਟੁੱਟ ਗਿਆ ਬੰਦੇ ਦਾ, ਡਰਾਈਵਰ ਦਾ।
ਅੱਛਾ, ਤੁਸੀਂ ਇਸ ਗੱਡੀ ਦੇ ਮਾਲਕ ਹੈਗੇ ਹੋ ਜੀ?
हाँ जी, हाँ जी।
ਅੱਛਾ, ਇਹ ਕਹਾਂ ਸੇ, ਕਿੱਥੋਂ ਗੱਡੀ ਆਈ ਸੀਗੀ ਤੇ ਕਿੱਥੇ ਜਾ ਰਹੀ
चली थी जी हमारी लखनऊ से चल के हिमाचल टमटाल के लिए लोड हुई थी।
ਅੱਛਾ।
तो यहाँ पे जलंधर में रामा मंडी के पास तो एक गाय को बचाने के लिए ड्राइवर ने बैलेंस बिगड़ गया, बिगड़ने के कारण गाड़ी एक्सीडेंट हो गई।
ਤੁਹਾਡੀ ਗੱਲਬਾਤ ਹੋਈ ਹੈ ਡਰਾਈਵਰ ਦੇ ਨਾਲ?
ड्राइवर ठीक है जी, हॉस्पिटल से लेके आए, थोड़ी बहुत तो आई है चोट वेट, बाकी ठीक है।
अच्छा, कितना नुकसान हुआ है आपका?
नुकसान घोड़ा बिल्कुल डेड है जी।
प्रॉपर तरीके से सारा?
तरीके से डेड है।
वैसे पैसों की बात करूँ तो पैसे के हिसाब से कितना नुकसान हुआ?
पैसे के हिसाब से तो जो सर्वेयर बताएगा जी, घोड़ा बिल्कुल डैमेज है। देखो, 15 लाख का, 20 लाख का आसपास तो है ही।
ਦੂਸਰੇ ਡਰਾਈਵਰ ਦਾ ਪਤਾ ਹੈ ਕਿ ਉਸਨੇ ਕੀ ਗੱਲ ਕਹੀ ਹੈਗੀ, ਉਸਦੇ ਹਾਲਾਤ ਕਿਹੋ ਜਿਹੇ ਨੇ, ਕੁਝ ਪਤਾ ਲੱਗਾ?
दूसरा ड्राइवर आगे था, लेकिन उसको भी इसके होने के बाद उसको टच हो गया, उसकी टांग टूट गई है दूसरे ड्राइवर की। हाँ।
ਗਲਤੀ ਕਿਹਦੀ ਤੁਸੀਂ ਜਿਹੜੀ ਹੈ ਉਹ ਮੰਨਦੇ ਹੈ?
किसी की नहीं थी, आवारा पशु आ गया, उसको बचाने के चक्कर में हुआ सारा, और गलती ड्राइवर की किसी की नहीं है।
ਠੀਕ ਹੈ, ਬਿਲਕੁਲ। ਤਾਂ ਬਿਲਕੁਲ ਹਰੇਕ ਤਰੀਕੇ ਦੀ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਅਵਾਰਾ ਪਸ਼ੂ ਦੇ ਆਉਣ ਨਾਲ ਇਹ ਭਾਰੀ ਐਕਸੀਡੈਂਟ ਜਿਹੜਾ ਹੈ ਉਹ ਦੇਰ ਰਾਤ ਨੂੰ ਹੋਇਆ ਹੈ। ਖਾਸ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।